ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਵੱਲੋਂ ਅੱਜ ਵਿਧਾਨ ਸਭਾ ਹਲਕਾ ਡਿੜਬਾ ਦੇ ਵਿੱਚ ਦੁਆਰਾ ਕੀਤਾ ਗਿਆ। ਉਹਨਾਂ ਨੇ ਪਿੰਡ ਛੱਠਾ ਨਨਹੀੜਾ ਦੇ ਪੰਚਾਇਤ ਘਰ ਦੇ ਪਾਰਕ ਵਿੱਚ ਤਰਵੈਣੀ ਲਗਾ ਕੇ ਸੜਕ ਦਾ ਉਦਘਾਟਨ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਵਣ ਮਹਾਉਤਸਵ ਇਸ ਵਕਤ ਚੱਲ ਰਿਹਾ ਹੈ। ਲੋਕਾਂ ਨੂੰ ਜਿਆਦਾ ਤੋਂ ਜਿਆਦਾ ਰੁੱਖ ਲਗਾਉਣੇ ਚਾਹੀਦੇ ਨੇ। ਉਨ੍ਹਾਂ ਨੇ ਕਿਸਾਨ ਭਰਾਵਾਂ ਨੂੰ ਅਪੀਲ ਕੀਤੀ ਕਿ ਜੋ ਸੜਕ ਦੇ ਨਾਲ ਜਗ੍ਹਾ ਹੈ ਉਸ ਨੂੰ ਛੱਡ ਦਿੱਤਾ ਜਾਵੇ ਇੱਥੇ ਦਰਖਤ ਜ਼ਰੂਰ ਲਗਾਏ ਜਾਣ ਅਜਿਹਾ ਕਰਨ ਦੇ ਨਾਲ ਵਾਤਾਵਰਣ ਵਿੱਚ ਤਪਸ਼ ਘਟ ਜਾਵੇਗੀ ਨਾਲ ਹੀ ਉਨ੍ਹਾਂ ਨੇ ਕਿਹਾ ਹੈ ਕਿ ਵਿਧਾਨ ਸਭਾ ਹਲਕਾ ਦਿੜਬਾ ਹੁਣ ਬਹੁਤ ਜ਼ਿਆਦਾ ਅੱਗੇ ਜਾ ਰਿਹਾ ਹੈ ਪਿੰਡਾਂ ਦੀਆਂ ਪੰਚਾਇਤਾਂ ਅਤੇ ਆਮ ਲੋਕ ਸਾਰੇ ਹੀ ਸਹਿਯੋਗ ਕਰ ਰਹੇ ਨੇ ਜੇਕਰ ਨਹਿਰੀ ਪਾਣੀ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ ਹਰ ਪਿੰਡ ਦੇ ਖੇਤਾਂ ਨੂੰ ਨਹਿਰੀ ਪਾਣੀ ਲੱਗ ਰਿਹਾ ਹੈ ਇਸ ਵੇਲੇ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਹੋਰ ਕੀ ਕੁਝ ਕਹਿ ਰਹੇ ਨੇ ਆ ਉਸ ਉਂਟਦੇ ਆ ਕੰਦੀ ਗੱਲ ਕੀ ਕੀਤੀ ਜਾ ਵੀਰੇ ਕਿੰਨੇ ਪਰਸੈਂਟ ਕੰਪਲੀਟ ਹੋ ਗਏ ਤੇ ਕਿੰਨੀਆਂ ਪੈਂਡਿੰਗ ਨੇ ਤੁਹਾਡੇ ਵੱਲੋਂ ਕਿੰਨੇ ਪੂਰੇ ਕਰਾਈਏ ਜੀ ਦੇਖੋ ਅੱਜ ਪਿੰਡ ਚੱਠਾ ਨਵੇਂ ਢਾ ਤੋਂ ਡੇਰਾਬਾਬਾ ਰੋੜੀਦਾਸ ਬਾਬਾ ਗਿਆਨੰਦ ਜੀ ਤੋਂ ਲੈ ਕੇ ਜਨਾਰ ਰੋਡ ਤੱਕ ਜਿਹੜੀ ਆ ਉਹ ਨਵੀਂ 10 ਫੁੱਟ ਚੌੜੀ ਸੜਕ ਬਣਾਈ ਗਈ ਹੈ ਇਹਦੇ ਤੇ ਬਹੁਤ ਸਾਰੇ ਘਰ ਜਿਹੜੇ ਦੇਗੇ ਉਹ ਵੀ ਪਿੰਡ ਦੇ ਬਹੁਤ ਲੰਬੀ ਡਿਮਾਂਡ ਸੀ ਪਿੰਡ ਵਾਲਿਆਂ ਦੀ ਕਿਉਂਕਿ ਸਾਰਾ ਕੱਚਾ ਰਸਤਾ ਸੀਗਾ ਔਰ ਸਾਰਿਆਂ ਦੀ ਆਸਤਾ ਸੀ ਸਾਰੇ ਧਾਰਮਿਕ ਸਥਾਨਾਂ ਤੇ ਸਾਰੇ ਜਾਂਦਾ ਸੀ ਸਾਰਾ ਪਿੰਡ ਸੋ ਇਹਦੇ ਉੱਤੇ ਕੁੱਲ ਲਾਗਤ ਜਿਹੜੀ ਆ 32 ਲੱਖ ਰੁਪਏ ਤੋਂ ਉੱਪਰ ਖਰਚਾ ਜਿਹੜਾ ਇਹ ਸੜਕ ਤੇ ਉੱਤੇ ਆਇਆਗਾ ਔਰ 1.5 ਕਿਲੋਮੀਟਰ ਲੰਬਾਈ ਹੈਗੀ ਸੋ ਬਹੁਤ ਸ਼ਾਨਦਾਰ ਸੜਕ ਬਣ ਕੇ ਤਿਆਰ ਆ ਗਈ ਮੈਂ ਹੁਣੇ ਹੀ ਸਾਰਿਆਂ ਨਾਲ ਇਹੀ ਗੱਲ ਕਰ ਰਿਹਾ ਸੀਗਾ ਕਿ ਆੜਦੜ ਮਿੱਟੀ ਲਾ ਕੇ ਰੱਖਿਓ ਤਾਂ ਕਿ ਸੜਕ ਜਿਹੜੀ ਆ ਉਹ ਬਚੀ ਰਹੇ ਔਰ ਇਹਦੇ ਤੇ ਇਸੇ ਤਰ੍ਹਾਂ ਅੱਛੇ ਤਰੀਕੇ ਦਾ ਵਰਤੇ ਰਹੋ ਸੋ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਕਿਉਂਕਿ ਇਸ ਤੋਂ ਬਿਨਾਂ ਦੋ-ਚਾਰ ਸੜਕਾਂ ਹੋਰ ਵੀ ਆਜਾਂ ਹੋਣੀਆਂ ਰਹੀਆਂ ਉਹਨਾਂ ਦਾ ਸੜਕਾਂ ਦਾ ਵੀ ਕੰਮ ਜਿਹੜਾ ਜਲਦੀ ਸ਼ੁਰੂ ਹੋ ਜਾਊਗਾ ਔਰ ਬਹੁਤ ਸਾਰੀਆਂ ਸੜਕਾਂ ਬਣ ਕੇ ਤਿਆਰ ਨੇ ਸਾਡੇ ਕੋਲੇ ਸਮਾਂ ਘੱਟ ਮੇਰੇ ਕੋਲੇ ਸਮਾਂ ਘੱਟ ਹੁੰਦਾ ਕਿਉਂਕਿ ਡਿਪਾਰਟਮੈਂਟਾਂ 'ਚ ਕੰ ਸੋ ਇਸ ਗੱਲ ਕਰਕੇ ਥੋੜਾ ਲੇਟ ਹੋ ਜਾਨੇ ਆ ਪਰ ਲੇਕਿਨ ਕੰਮ ਨਿਰੰਤਰ ਜਿਹੜੇ ਨੇ ਜੀ ਹਲਕਾ ਦਰਵਾਜ਼ਾ ਚੱਲ ਰਹੀ ਦੀ ਆ। ਆ ਮੰਤਰੀ ਜੀ ਕੀ ਕਹੋਗੇ ਵਣ ਮਹਾਉਤਸਵ ਚੱਲ ਰਿਹਾਗਾ ਬੁੱਟੇ ਅੱਜ ਤੁਸੀਂ ਵੀ ਤਰਬੇਣੀ ਲਗਾਈਏ ਤੇ ਕਿਸ ਤਰ੍ਹਾਂ ਦਾ ਕਹਿਣਾ ਚਾਹੀਦਾ। ਬਿਲਕੁਲ ਵਣ ਮਹਾਉਤਸਵ ਚੱਲ ਰਿਹਾਗਾ ਮੇਰੀ ਤਾਂ ਸਾਰੇ ਜਿੰਨੇ ਵੀ ਸਾਥੀ ਖੜੇ ਨੇ ਕਿ ਜੇ ਅੱਜ ਗਰਮੀ ਆਪਾਂ ਨੂੰ ਲੱਗ ਰਹੀ ਆ ਜੇ ਆਪਾਂ ਗਰਮੀ ਵਧੀ ਆ ਇਹ ਤਾਂ ਵਧੀਆ ਜੇ ਦਰਖਤ ਘਟ ਗਏ ਜੇ ਰੁੱਖ ਘਟ ਗਏ ਸੋ ਅੱਜ ਵਣ ਮਹਾਉਤਸਵ ਚੱਲ ਰਿਹਾਗਾ ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰੂ ਇਹਨਾਂ ਨੇ ਲਾਈ ਆ ਤਰਬੇਣੀ ਇਹ ਕਿ ਹੋਰ ਵੀ ਜਿੱਥੇ ਖਾਲੀ ਥਾਮਾ ਪੰਜਾਂ ਦੇ ਪਿੰਡ ਦੀਆਂ ਸਰਕਾਰੀ ਥਾਮਾ ਨੇ ਜਾਂ ਪ੍ਰਾਈਵੇਟ ਥਾਮਾ ਨੇ ਉਹਨਾਂ ਸਾਰੀਆਂ ਜਗ੍ਹਾ ਤੇ ਰੁੱਖ ਲਾਓ ਕਿਉਂਕਿ ਜੇ ਰੁੱਖ ਲੱਗਣਗੇ ਤਾਂ ਟੈਂਪਰੇਚਰ ਘਟੂਗਾ ਜੇ ਟੈਂਪਰੇਚਰ ਘਟੂਗਾ ਤਾਂ ਬਿਮਾਰੀਆਂ ਜਿਹੜੀਆਂ ਉਹ ਵੀ ਘਟਣਗੀਆਂ ਸੜਕ ਦੇ ਕਿਨਾਰੇ ਵੀ ਜਿਸ ਤਰ੍ਹਾਂ ਕਈ ਵਾਰ ਹਾਂ ਬਿਲਕੁਲ ਸੜਕਾਂ ਦੇ ਕਿਨਾਰੇ ਉੱਪਰ ਦਰਤ ਲੱਗੜੇ ਚਾਹੀਦੇ ਨੇਗੇ ਉਹ ਲਾ ਰਹੇ ਨੇਗੇ ਮੈਂ ਤਾਂ ਦੇਖਿਆ ਸਾਡੇ ਤਾਂ ਹਲਕਾ ਦੜਬਾ ਚ ਬਹੁਤ ਅੱਛੀ ਡਰਾਈਵ ਚੱਲ ਰਹੀ ਹੈ ਸਾਰੇ ਸਰਪੰਚ ਆਪ ਮੈਂ ਦੇਖਿਆ ਪਿੱਛੇ ਜੇ ਇੱਕ ਸੜਕ ਦਾ ਥੋੜਾ ਉਹ ਸੀਗੀ ਠੀਕ ਕਰਨਾ ਸੀਗਾ ਸਰਪੰਚ ਸਾਹਿਬ ਖੁਦ ਜਾ ਕੇ ਉਹ ਸੜਕ ਨੂੰ ਠੀਕ ਕਰਕੇ ਆਏ ਨੇ ਸੋ ਇੱਥੋਂ ਪਤਾ ਲੱਗਦਾ ਹੈਗਾ ਕਿ ਸਾਰੇ ਜਣੇ ਉਹ ਜਿਹੜੀ ਪਬਲਿਕ ਪ੍ਰਾਪਰਟੀ ਆ ਸਰਕਾਰੀ ਪ੍ਰਾਪਰਟੀ ਆ ਉਹਨੂੰ ਸੁਰੱਖਿਤ ਕਰਨ ਲਈ ਉਹਨੂੰ ਬਚਾਉਣ ਦੇ ਲਈ ਲੱਗੇ ਨੇਗੇ ਸੋ ਬਹੁਤ ਅੱਛਾ ਸਾਈਨ ਜਿਹੜਾ ਮਿਲ ਰਿਹਾ ਹੈਗਾ ਸੋ ਹੋਰ ਦਰਖਤ ਲੱਗਣਗੇ ਮੰਤਰੀ ਜੀ ਤੁਹਾਡਾ ਏਰੀਆ ਮੰਨ ਲਓ ਬੈਕਵਰਡ ਏਰੀਆ ਰਿਹਾ ਕਾਫੀ ਡਿਵੈਲਪਮੈਂਟ ਨਹੀਂ ਹੋਈ ਪਿਛਲੀ ਸਰਕਾਰ ਹੁਣ ਦੜਬਾ ਬੈਕਵਰਡ ਹੀ ਹੈਗਾ ਔਰ ਦੜਬਾ ਫਾਰਵਰਡ ਆ ਬੈਕਵਰਡ ਦਾ ਕੰਮ ਖਤਮ ਹੋ ਗਿਆ ਸਾਡੇ ਲਗਭਗ ਹਰੇਕ ਪਿੰਡ ਨੂੰ 18 ਫੁੱਟ ਤੋਂ ਉੱਪਰ ਚ ਔਰ ਸਾਰੇ ਪਿੰਡਾਂ 'ਚ ਨਿਰੰਤਰ ਵਿਕਾਸ ਆ ਔਰ ਸਾਰੀਆਂ ਗਲੀਆਂ ਨਾਲੀਆਂ ਪੱਕੀਆਂ ਹੋ ਰਹੀਆਂ ਨੇ ਜਿਹੜੇ ਕੀ ਨਾਵਾ ਗੰਦੇ ਗੰਦੇ ਪਾਣੀ ਵਾਲੇ ਟੋਬੇ ਨੇ ਉਹਨਾਂ ਨੂੰ ਸਾਫ਼ ਕੀਤਾ ਜਾ ਰਿਹਾ ਔਰ ਡੈਰੀ ਪਾਣੀ ਲਗਭਗ ਹਰੇਕ ਪਿੰਡ 'ਚ ਪਹੁੰਚ ਰਿਹਾ ਹੈ ਜਿੱਥੇ ਨਹੀਂ ਪਹੁੰਚ ਰਿਹਾ ਤੇ ਸਾਡੀਆਂ ਟੀਮਾਂ ਜਾ ਕੇ ਕੰਮ ਕਰ ਰਹੀਆਂ ਰਹੀਆਂ ਸੋ ਲਗਾਤਾਰ ਨਿਰੰਤਰ ਜਿਹੜਾ ਵਿਕਾਸ ਦੇ ਕੰਮ ਜਾਰੀ ਨੇ ਠੀਕ ਹੈ ਹਾਂ ਪਾੜੋ ਹਾਂ ਪਾ